ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇਤਿਹਾਸ ਵਿਚਾਰ ਦੇ ਨਾਲ ਜੁੜਨਾ ਕਰੀਏ। ਜਿਸ ਤਰ੍ਹਾਂ ਪਿੱਛੇ ਇਤਿਹਾਸ ਦੀਆਂ ਵਿਚਾਰਾਂ ਆਪ ਜੀ ਨੇ ਸਰਵਣ ਕੀਤੀਆਂ, ਕਿਸ ਤਰ੍ਹਾਂ ਮੁਗਲ ਫੌਜਾਂ ਸਤਿਗੁਰੂ ਪਾਤਸ਼ਾਹ ਦਾ ਪਿੱਛਾ ਕਰਦੀਆਂ ਹੋਈਆਂ ਦੁਬਾਰਾ ਫੇਰ ਚੜ੍ਹਾਈ ਕਰਕੇ ਆਈਆਂ। ਮੁਕਤਸਰ ਸਾਹਿਬ ਦਾ ਖਿਦਰਾਣੇ ਦੀ ਢਾਬ ਦਾ ਇਤਿਹਾਸ ਕੱਲ੍ਹ ਆਪ ਜੀ ਨੇ ਸਰਵਣ ਕੀਤਾ। ਜਿਸ ਤਰ੍ਹਾਂ ਜੋ ਸਿੰਘ ਬਦਾਵਾ ਲਿਖ ਕੇ ਦੇ ਆਏ ਸੀ ਸਤਿਗੁਰੂ ਪਾਤਸ਼ਾਹ ਨੂੰ ਅਨੰਦਪੁਰ ਸਾਹਿਬ, ਉਸ ਤੋਂ ਬਾਅਦ ਉਹੀ ਸਿੰਘ ਆਪਦੀ ਭੁੱਲ ਬਖਸ਼ਾਉਣ ਵਾਸਤੇ ਕੱਲ੍ਹ ਆਪ ਜੀ ਨੇ ਇਤਿਹਾਸ ਦੇ ਵਿੱਚ ਸਰਵਣ ਕੀਤਾ, ਕਿਸ ਤਰ੍ਹਾਂ ਆਪਣੀਆਂ ਜਾਨਾਂ ਦੀ ਆਹੂਤੀ ਦੇ ਕੇ ਉਹੀ ਜਾਨਾਂ ਜਿਹੜੀਆਂ ਬਚਾ ਕੇ ਆਏ ਸੀ, ਉਹੀ ਜਾਨਾਂ ਆਪਦੀਆਂ ਸਤਿਗੁਰਾਂ ਤੋਂ ਵਾਰ ਕੇ ਤੇ ਆਪਦੀ ਭੁੱਲ ਬਖਸ਼ਾਈ। ਤਾਂ ਇਹ ਇਤਿਹਾਸ ਪੰਨਿਆਂ ਦੇ ਵਿੱਚ ਦਰਜ ਹੋਇਆ। ਸਤਿਗੁਰੂ ਪਾਤਸ਼ਾਹ ਨੂੰ ਪਤਾ ਲੱਗਿਆ ਕਿਉਂ ਜਾਣੀ ਜਾਣ ਸੀ ਸਤਿਗੁਰੂ ਪਾਤਸ਼ਾਹ ਸਭ ਵੀ ਉਹੀ ਸਿੰਘ ਹੈ ਜਿਹੜੇ ਬਦਾਵਾ ਲਿਖ ਕੇ ਦੇ ਕੇ ਆਏ ਸੀ, ਉਹੀ ਹੁਣ ਅੱਗੇ ਹੋ ਕੇ ਲੜੇ ਹੈ, ਮੁਗਲ ਫੌਜਾਂ ਨੂੰ ਠੱਲ ਪਾਈ ਹੈ। ਮੁਗਲ ਫੌਜਾਂ ਉੱਥੋਂ ਵਾਪਸ ਚਲੀਆਂ ਗਈਆਂ। ਤਾਂ ਸਤਿਗੁਰੂ ਪਾਤਸ਼ਾਹ ਕਿਸ ਤਰ੍ਹਾਂ ਟਿੱਬੀ ਤੋਂ ਉਤਰ ਕੇ ਜਿਹੜੇ ਸ਼ਹੀਦ ਸਿੰਘ ਹੋਏ ਉਹਨਾਂ ਦੇ ਇੱਕ ਇੱਕ ਕਰਕੇ ਸਾਰੇ ਸਿੰਘਾਂ ਦਾ ਆਪਦੇ ਪੱਲੇ ਦੇ ਨਾਲ ਉਹਨਾਂ ਦੇ ਮੁਖ ਸਾਫ਼ ਕੀਤੇ, ਉਹਨਾਂ ਨੂੰ ਕਿਸੇ ਨੂੰ ਤੀਹ ਹਜ਼ਾਰੀ, ਕਿਸੇ ਨੂੰ ਵੀਹ ਹਜ਼ਾਰੀ, ਇਸ ਤਰ੍ਹਾਂ ਦੇ ਖਿਤਾਬ ਬਖਸ਼ੇ।
ਇਹ ਮੇਰਾ ਤੀਹ ਹਜ਼ਾਰੀ ਸਿੰਘ ਹੈ, ਇਹ ਮੇਰਾ ਵੀਹ ਹਜ਼ਾਰੀ ਸਿੰਘ ਹੈ, ਮੇਰਾ ਪੱਚੀ ਹਜ਼ਾਰੀ ਸਿੰਘ ਹੈ। ਇਸ ਤਰ੍ਹਾਂ ਉਹਨਾਂ ਦੀ ਉਹ ਭੁੱਲ ਬਖਸ਼ਦੇ ਹੋਏ ਉਹਨਾਂ ਦਾ ਲੋਕ ਪਰਲੋਕ ਸਵਾਰ ਰਹੇ ਹਨ। ਬਾਕੀ ਸਾਰੇ ਸਿੰਘ ਸ਼ਹੀਦੀਆਂ ਪ੍ਰਾਪਤ ਕਰ ਗਏ ਸੀ। ਇੱਕ ਮਹਾ ਸਿੰਘ ਉਹ ਹਜੇ ਸਹਿਕਦੇ ਸੀ, ਜਿਸ ਤਰ੍ਹਾਂ ਆਪ ਜੀ ਨੇ ਕੱਲ ਸਰਵਣ ਕੀਤਾ। ਤਾਂ ਕਈ ਇਤਿਹਾਸਕਾਰ ਇਸ ਤਰ੍ਹਾਂ ਵੀ ਲਿਖਦੇ ਹੈ ਵੀ ਮਹਾ ਸਿੰਘ ਜਦੋਂ ਸਤਿਗੁਰ ਪਾਤਸ਼ਾਹ ਨੇ ਆ ਕੇ ਮਹਾ ਸਿੰਘ ਦਾ ਸੀਸ ਆਪਣੇ ਬੁੱਕਲ ਦੇ ਵਿੱਚ ਲੈ ਕੇ ਤਾਂ ਉਹਨੂੰ ਕਹਿਣ ਲੱਗੇ, ਮਹਾ ਸਿੰਘਾ ਅੱਖਾਂ ਖੋਲੋ ਵੇਖੋ। ਸਿਰ ਪਲੋਸਦੇ ਹੋਏ ਕਹਿਣ ਲੱਗੇ, ਅਸੀਂ ਤੇਰੇ ਕੋਲ ਬੈਠੇ ਹਾਂ। ਤਾਂ ਸਤਿਗੁਰ ਪਾਤਸ਼ਾਹ ਜੀ ਦੀ ਮਿੱਠੀ ਆਵਾਜ਼ ਕੰਨੀ ਪੈਂਦਿਆਂ ਹੀ ਭਾਈ ਮਹਾ ਸਿੰਘ ਨੇ ਅੱਖਾਂ ਖੋਲ੍ਹ ਦਿੱਤੀਆਂ ਤੇ ਨਜ਼ਰ ਭਰ ਕੇ ਸਤਿਗੁਰਾਂ ਦੇ ਦਰਸ਼ਨ ਕੀਤੇ। ਤਾਂ ਫਿਰ ਹੱਥ ਜੋੜ ਕੇ ਧੀਮੀ ਆਵਾਜ਼ ਦੇ ਵਿੱਚ ਕਿਹਾ, ਸਤਿਗੁਰੂ ਜੀਓ, ਅੰਤ ਸਮੇਂ ਆਪ ਜੀ ਨੇ ਦਰਸ਼ਨ ਦੇ ਕੇ ਆਪ ਜੀ ਨੇ ਮੇਰੇ ਮਨ ਦੀ ਲਾਲਸਾ ਜਿਹੜੀ ਉਹ ਪੂਰੀ ਕਰ ਦਿੱਤੀ ਹੈ, ਮੈਂ ਬੜਾ ਆਨੰਦ ਹਾਂ। ਤਾਂ ਸਤਿਗੁਰਾਂ ਨੇ ਪਿਆਰ ਨਾਲ ਕਿਹਾ, ਕਹਿਣ ਲੱਗੇ, ਭਾਈ ਮਹਾ ਸਿੰਘ, ਅਸੀਂ ਤੇਰੇ ਤੇ ਬੜੇ ਪ੍ਰਸੰਨ ਹਾਂ, ਜੇ ਤੂੰ ਜੀਵਨ ਚਾਹੁੰਦਾ ਹੈ ਤਾਂ ਮੰਗ ਲੈ, ਤੈਨੂੰ ਜਾਨ ਬਖਸ਼ ਦਿੰਦੇ ਹਾਂ ਜੇ ਜੀਵਨ ਚਾਹੁੰਦਾ ਹੈ ਤਾਂ। ਜੇ ਹਜੇ ਹੋਰ ਜਿਉਣਾ ਚਾਹੁੰਦਾ ਹੈ ਤਾਂ ਤੈਨੂੰ ਜੀਵਨ ਬਖਸ਼ ਦਿੰਦੇ ਹਾਂ, ਅਸੀਂ ਤੇਰੇ ਪ੍ਰਾਣ ਰੱਖ ਲੈਂਦੇ ਹਾਂ। ਜੇ ਤੂੰ ਕੁਝ ਹੋਰ ਮੰਗਣਾ ਚਾਹੁੰਦਾ ਹੈ ਤੇ ਉਹ ਵੀ ਮੰਗ ਲੈ, ਅਸੀਂ ਤੇਰੀ ਕਾਮਨਾ ਪੂਰੀ ਕਰਾਂਗੇ। ਤਾਂ ਸਤਿਗੁਰਾਂ ਦੇ ਪਿਆਰ ਭਰੇ ਬਚਨ ਸੁਣ ਕੇ ਭਾਈ ਮਹਾ ਸਿੰਘ ਨੇ ਰਜੋਈ ਕੀਤੀ, ਬੇਨਤੀ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਜੇ ਤੁਸੀਂ ਤਰੁੱਠੇ ਹੋ ਤਾਂ ਸਿੰਘਾਂ ਨੇ ਜਿਹੜਾ ਬੇਦਾਵਾ ਆਪ ਜੀ ਨੂੰ ਲਿਖ ਕੇ ਦਿੱਤਾ ਸੀ ਉਹ ਪਾੜ ਦਿਓ।
ਜਿਸ ਨਾਲ ਉਹ ਆਪ ਜੀ ਦੇ ਸਿੱਖ ਤੇ ਆਪ ਉਹਨਾਂ ਦੇ ਗੁਰੂ ਬਣੇ ਰਹੋ। ਉਹ ਵਿਦਾਵਾ ਤੁਸੀਂ ਪਾੜ ਦਿਓ। ਤਾਂ ਭਾਈ ਮਹਾ ਸਿੰਘ ਦੀ ਅਰਜ਼ੋਈ ਸੁਣ ਕੇ ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ, ਮਹਾ ਸਿੰਘ ਤੂੰ ਧੰਨ ਹੈ, ਤੇਰੇ ਮਨ ਦੇ ਵਿੱਚ ਸਵਾਰਥ ਦੀ ਥਾਂ ਪਰ ਉਪਕਾਰ ਦੀ ਭਾਵਨਾ ਵਸੀ ਹੋਈ ਹੈ। ਇਹ ਪਰਉਪਕਾਰ ਹੈ ਜਿਹੜਾ ਤੂੰ ਕਹਿ ਰਿਹਾ ਵੀ ਉਹ ਅਸੀਂ ਤੁਹਾਡੇ ਸਿੱਖ ਬਣੇ ਰਹੀਏ ਤੇ ਤੁਸੀਂ ਸਾਡੇ ਗੁਰੂ ਬਣੇ ਰਹੋ। ਅਸੀਂ ਉਦੋਂ ਅਣਜਾਣੇ ਦੇ ਵਿੱਚ ਤੁੱਛ ਬੁੱਧੀ ਦੇ ਮੁਤਾਬਕ ਸਾਨੂੰ ਇੰਨੀ ਬੇਸਮਝੀ ਕਰਕੇ ਅਸੀਂ ਤੁਹਾਨੂੰ ਉਹ ਵਿਦਾਵਾ ਲਿਖ ਬੈਠੇ ਵੀ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਪਰ ਹੁਣ ਜੇ ਤਰੁੱਠੇ ਹੀ ਹੋ ਤਾਂ ਹੁਣ ਉਹਨੂੰ ਪਾੜ ਦਿਓ। ਤਾਂ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਤੂੰ ਆਪ ਸਵਾਰਥ ਛੱਡ ਕੇ ਹੁਣ ਇੱਕ ਪਰ ਪਰਉਪਕਾਰ ਦੀ ਭਾਵਨਾ ਤੇਰੇ ਅੰਦਰ ਹੋਈ ਵਸੀ ਹੋਈ ਹੈ। ਪਰ ਜਿਹੜੀ ਸਿੱਖੀ ਜਾਨਾਂ ਪਿਆਰੀਆਂ ਕਰਕੇ ਗੁਰੂ ਤੋਂ ਬੇਮੁਖ ਹੋਈ ਹੋ ਗਈ ਸੀ, ਤੂੰ ਉਸ ਨੂੰ ਕਿਉਂ ਮਿਲਦਾ ਹੈ? ਮਹਾਂ ਸਿੰਘ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀਓ, ਪੁੱਤਰ ਭੁੱਲਾਂ ਹੀ ਕਰਦੇ ਆਏ ਰਹਿੰਦੇ, ਕਰਦੇ ਹੀ ਆਉਂਦੇ, ਪੁੱਤਰ ਭੁੱਲਾਂ ਕਰਦੇ ਆਉਂਦੇ, ਪਰ ਪਿਤਾ ਉਹਨਾਂ ਦਾ ਭਲਾ ਹੀ ਚਾਹੁੰਦਾ ਹੁੰਦਾ ਹੈ ਤੇ ਉਹ ਸਦਾ ਬਖਸ਼ਦਾ ਹੀ ਆਉਂਦਾ ਹੈ। ਪੁੱਤਰ ਭੁੱਲਾਂ ਕਰਦੇ ਆਏ ਹੈ, ਕਰਦੇ ਆਉਂਦੇ ਹੈ, ਤੇ ਪਿਤਾ ਦਾ ਸੁਭਾਅ ਹੈ ਬਖਸ਼ਣਾ। ਸੋ ਮੇਰੀ ਇਹੀ ਲਾਲਸਾ ਹੈ, ਆਪ ਟੁੱਟੀ ਸਿੱਖੀ ਨੂੰ ਮੁੜ ਦੁਬਾਰੇ ਗੰਢ ਲਓ। ਇਸ ਤੋਂ ਬਿਨਾਂ ਮੇਰੀ ਹੋਰ ਕੋਈ ਇੱਛਾ ਨਹੀਂ ਹੈ, ਬਸ ਮੇਰੀ ਇਹੀ ਇੱਛਾ ਹੈ।
ਤਦ ਸਤਿਗੁਰੂ ਪਾਤਸ਼ਾਹ ਨੇ ਜੇਬ ਦੇ ਵਿੱਚੋਂ ਵਿਦਾਵਾ ਵਿਦਾਵੇ ਵਾਲਾ ਕਾਗਜ਼ ਕੱਢਿਆ ਤੇ ਭਾਈ ਮਹਾ ਸਿੰਘ ਨੂੰ ਵਿਖਾ ਕੇ ਪਾੜਦਿਆਂ ਹੋਇਆਂ ਫਰਮਾਇਆ, ਮਹਾ ਸਿੰਘ, ਤੂੰ ਪਰਮ ਉਪਕਾਰੀ ਹੈ, ਤੇਰਾ ਗੁਰੂ ਲੋਕ ਦੇ ਵਿੱਚ ਵਾਸਾ ਹੋਵੇਗਾ। ਸਤਿਗੁਰਾਂ ਦੇ ਬਚਨ ਕਰਦਿਆਂ, ਇਹ ਬਚਨ ਕਰਦਿਆਂ ਹੀ ਭਾਈ ਮਹਾ ਸਿੰਘ ਨੇ ਪ੍ਰਾਨ ਤਿਆਗ ਦਿੱਤੇ ਅਤੇ ਗੁਰਪੁਰੀ ਨੂੰ ਸੁਧਾਰ ਗਿਆ। ਇਸ ਤਰ੍ਹਾਂ ਕਈ ਇਤਿਹਾਸਕਾਰ ਇਹਦੇ ਵਿੱਚ ਥੋੜਾ ਛੋਟਾ ਇਤਿਹਾਸ ਲਿਖਿਆ, ਬਾਕੀ ਇਤਿਹਾਸ ਤਾਂ ਉਹੀ ਵੀ ਕਿੰਨਾ ਸਮਾਂ ਕਾਪੀਆਂ ਖਤਮ ਹੋ ਜਾਣ ਲਿਖਦਿਆਂ ਲਿਖਦਿਆਂ ਤੇ ਇਤਿਹਾਸ ਪੜ੍ਹਦਿਆਂ ਪੜ੍ਹਦਿਆਂ ਉਮਰਾਂ ਬੀਤ ਜਾਣ, ਤਾਂ ਵੀ ਇਤਿਹਾਸ ਹੈ ਜਿਹੜਾ ਉਹ ਲਿਖਿਆ ਨਹੀਂ ਜਾ ਸਕਦਾ। ਕਈ ਇਤਿਹਾਸਕਾਰ ਇਸ ਤਰ੍ਹਾਂ ਵੀ ਲਿਖਦੇ ਹੈ ਵੀ ਭਾਈ ਮਹਾ ਸਿੰਘ ਕਹਿਣ ਲੱਗੇ ਵੀ ਪਰਲੋਕ ਦਾ ਦਰਵਾਜ਼ਾ ਉਹ ਬੰਦ ਹੈ, ਜਿੰਨਾ ਚਿਰ ਤੁਸੀਂ ਉਹ ਵਿਦਾਵਾ ਨਹੀਂ ਪਾੜਦੇ ਸਾਨੂੰ ਗਾਂਹ ਜਾਣ ਨੂੰ ਆਗਿਆ ਨਹੀਂ ਮਿਲਦੀ। ਸਾਰੇ ਸਿੰਘ ਰੁਕੇ ਹੋਏ ਹੈ, ਆਪ ਜੀ ਕਿਰਪਾ ਕਰੋ, ਸਾਨੂੰ ਭੁੱਲ ਬਖਸ਼ੋ, ਤਾਂ ਫਿਰ ਸਾਡਾ ਤੁਹਾਡੇ ਚਰਨਾਂ ਦੇ ਵਿੱਚ ਨਿਵਾਸ ਹੋਊਗਾ। ਕਈ ਇਤਿਹਾਸਕਾਰ ਇਸ ਤਰ੍ਹਾਂ ਵੀ ਲਿਖਦੇ। ਤਾਂ ਸਤਿਗੁਰਾਂ ਦੇ ਬਚਨ ਕਰਦਿਆਂ ਜਦੋਂ ਮਹਾ ਸਿੰਘ ਨੇ ਪ੍ਰਾਣ ਤਿਆਗ ਦਿੱਤੇ, ਗੁਰਪੁਰੀ ਨੂੰ ਸੁਧਾਰ ਗਿਆ। ਹੁਣ ਸਤਿਗੁਰਾਂ ਨੇ ਬਰਾੜ ਸਿੰਘਾਂ ਨੂੰ ਹੁਕਮ ਦੇ ਕੇ, ਜਿਹੜੇ ਬਰਾੜ ਸੀ ਉਹਨਾਂ ਨੂੰ ਹੁਕਮ ਦੇ ਕੇ ਇੱਕ ਵੱਡੀ ਸਾਰੀ ਚਿਖਾ ਤਿਆਰ ਕਰਵਾਈ ਤੇ ਸ਼ਹੀਦ ਸਿੰਘਾਂ ਦੀਆਂ ਲੋਥਾਂ ਦਾ ਸੰਸਕਾਰ ਕਰਾ ਦਿੱਤਾ। ਮੁਸਲਮਾਨ ਸਿਪਾਹੀਆਂ ਦੀਆਂ ਲੋਥਾਂ ਕਬਰਾਂ ਪਟਾ ਕੇ ਦਬਾ ਦਿੱਤੀਆਂ। ਫਿਰ ਖਿਦਰਾਣੇ ਦੀ ਢਾਬ ਦੇ ਕੰਢੇ ਬੈਠ ਕੇ ਬਚਨ ਕੀਤੇ ਸਤਿਗੁਰੂ ਪਾਤਸ਼ਾਹ ਨੇ ਕਿ ਇੱਥੇ ਸ਼ਹੀਦ ਸਿੰਘਾਂ ਦਾ ਸੰਸਕਾਰ ਕੀਤਾ ਗਿਆ, ਇਸ ਕਰਕੇ ਇਹ ਮਹਾਨ ਸ਼ਹੀਦੀ ਅਸਥਾਨ ਹੈ। ਜਿਹੜਾ ਇਸ ਨੂੰ ਸ਼ਰਧਾ ਨਾਲ ਨਮਸਕਾਰ ਕਰੇਗਾ ਉਸ ਦਾ ਸਿਦਕ ਤੇ ਪ੍ਰਤਾਪ ਵਧੇਗਾ।
ਇੱਥੇ ਸਾਡੇ ਸਿੰਘ ਸ਼ਹੀਦੀਆਂ ਪਾ ਕੇ ਮੁਕਤੀ ਨੂੰ ਪ੍ਰਾਪਤ ਹੋਏ ਹੈ। ਇਸ ਦਾ ਨਾਮ ਅੱਜ ਤੋਂ ਮੁਕਤਸਰ ਹੈ। ਇਹ ਮੁਕਤਸਰ ਦਾ ਇਤਿਹਾਸ ਹੈ, ਮੁਕਤਸਰ ਸਾਹਿਬ। ਉੱਥੇ ਆਪਾਂ ਅਰਦਾਸ ਦੇ ਵਿੱਚ ਵੀ ਪੜ੍ਹਦੇ ਹਾਂ ਚਾਲੀ ਮੁਕਤਿਆਂ, ਇਹ ਉਹਨਾਂ ਸਿੰਘਾਂ ਦੀ ਦਾ ਨਾਮ ਲਿਆ ਜਾਂਦਾ ਅਰਦਾਸ ਦੇ ਵਿੱਚ ਵੀ। ਉਹਨਾਂ ਨੇ ਮੁਕਤੀਆਂ ਪ੍ਰਾਪਤ ਕੀਤੀਆਂ, ਤਾਂ ਇਸ ਸਥਾਨ ਦਾ ਨਾਮ ਮੁਕਤਸਰ ਸਾਹਿਬ ਪੈ ਗਿਆ। ਤੇ ਉਸ ਤੋਂ ਬਾਅਦ ਆਪਾਂ ਨੂੰ ਪਤਾ ਹੀ ਹੈ ਵੀ ਹੁਣ ਹਰ ਸਾਲ ਸੰਗਤਾਂ ਧੂਮ-ਧਾਮ ਦੇ ਨਾਲ ਮਾਘੀ ਦੇ ਇਸ਼ਨਾਨ ਕਰਨ ਉੱਥੇ ਜਾਂਦੀਆਂ ਤੇ ਸ਼ਰਧਾ ਭਾਵਨਾ ਨਾਲ ਇਹ ਦਿਹਾੜਾ ਮਨਾਉਂਦੀਆਂ ਹਨ। ਜੋ ਨਰ ਨਾਰੀ ਇਸ ਇਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਕੇ ਇੱਥੇ ਇਸ਼ਨਾਨ ਕਰੇਗਾ, ਇਹ ਸਤਿਗੁਰ ਪਾਤਸ਼ਾਹ ਨੇ ਬਚਨ ਕਹੇ, ਉਸ ਦੇ ਸਾਰੇ ਪਾਪ ਦੂਰ ਹੋ ਜਾਣਗੇ ਤੇ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਭਾਈ ਮਹਾ ਸਿੰਘ ਦੀ ਜਥੇਦਾਰੀ ਵਿੱਚ ਮਾਝੇ ਦੇ ਜਿਹੜੇ ਸਿੰਘ ਸਤਿਗੁਰਾਂ ਦੀ ਸ਼ਰਨ ਆਏ ਸਨ, ਉਹਨਾਂ ਵਿੱਚ ਇੱਕ ਮਾਈ ਭਾਗੋ ਇੱਕ ਮਾਈ ਭਾਗੋ ਘਰੋਂ ਗੁਰੂ ਜੀ ਪਾਸੋਂ ਪੁੱਤਰਾਂ ਦਾ ਵਰ ਲੈਣ ਆਈ ਸੀ, ਪਰ ਤੁਰਕਾਂ ਦੀ ਚੜ੍ਹਾਈ ਦੀ ਸ਼ੋਅ ਸੁਣ ਕੇ ਵੀਰ ਰਸ ਵਿੱਚ ਆ ਗਈ ਤੇ ਮਰਦਾਂ ਮਰਦਾਂ ਵਾਂਗ ਮਰਦਾਵਾਂ ਭੇਸ ਬਣਾ ਕੇ ਸਿੰਘਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਲੜੀ ਗਈ। ਮਾਈ ਭਾਗੋ ਆਈ ਸੀ ਪੁੱਤਰ ਲੈਣ, ਪਰ ਜਦੋਂ ਅੱਗੇ ਵੇਖਿਆ ਵੀ ਮੁਗਲ ਫੌਜ, ਤੁਰਕ ਫੌਜ ਚੜ੍ਹਾਈ ਕਰਕੇ ਆ ਰਹੀ ਹੈ, ਤਾਂ ਫਿਰ ਨਜ਼ਰੀਆ ਬਦਲ ਗਿਆ ਤੇ ਫਿਰ ਆਪ ਮਰਦਾਂ ਵਾਲਾ ਭੇਸ ਬਣਾ ਕੇ ਨਾਲ ਆਪਦੇ ਉਹਨਾਂ ਸਿੰਘਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਡਟ ਕੇ ਲੜੀ। ਉਸਨੇ ਆਪਣੇ ਬਰਛੇ ਨਾਲ ਕਈ ਤੁਰਕਾਂ ਨੂੰ ਜਮਲੋਕ ਪਹੁੰਚਾਇਆ, ਪਰ ਲੜਦੀ ਲੜਦੀ ਆਪ ਵੀ ਫੱਟੜ ਹੋ ਗਈ।
ਤੇ ਬੇਸੁਰਤ ਹੋ ਕੇ ਧਰਤੀ ਤੇ ਡਿੱਗ ਪਈ। ਇੱਕ ਸਿੰਘ ਨੇ ਮਾਈ ਭਾਗੋ ਨੂੰ ਫੱਟੜ ਪਿਆ ਵੇਖਿਆ ਤਾਂ ਸਤਿਗੁਰਾਂ ਨੂੰ ਖਬਰ ਕੀਤੀ। ਸਾਹਿਬ ਜੀ ਉਸੇ ਵੇਲੇ ਉੱਠ ਕੇ ਮਾਈ ਭਾਗੋ ਪਾਸ ਪਹੁੰਚੇ ਤੇ ਉਸ ਦੀ ਵੀਰਤਾ ਦੀ ਪ੍ਰਸ਼ੰਸਾ ਕਰਦਿਆਂ ਹੋਇਆਂ ਉਸ ਨੂੰ ਦਿਲਾਸਾ ਦਿੱਤਾ ਤੇ ਚੁਕਵਾ ਕੇ ਡੇਰੇ ਲੈ ਆਂਦਾ। ਮਰ੍ਹਮ ਪੱਟੀ ਹੋਣ ਨਾਲ ਮਾਈ ਭਾਗੋ ਰਾਜੀ ਹੋ ਗਈ। ਸਤਿਗੁਰਾਂ ਨੇ ਕਿਹਾ, ਮਾਈ ਭਾਗੋ ਤੂੰ ਧੰਨ ਹੋ ਗਈ ਹੈ, ਤੇਰਾ ਜਨਮ ਮਰਨ ਦਾ ਬੰਧਨ ਕੱਟਿਆ ਗਿਆ। ਉਸ ਤੋਂ ਬਾਅਦ ਮਾਈ ਭਾਗੋ ਅੰਮ੍ਰਿਤ ਛਕ ਕੇ ਅੰਮ੍ਰਿਤ ਦੀ ਦਾਤ ਲੈ ਕੇ ਤੇ ਸ਼ਸਤਰ ਧਾਰ ਕੇ ਤਿਆਰ ਬਰ ਤਿਆਰ ਸਿੰਘਣੀ ਸਜ ਗਈ ਅਤੇ ਸਦਾ ਸਤਿਗੁਰਾਂ ਦੀ ਸੇਵਾ ਦੇ ਵਿੱਚ ਰਹੀ। ਮਾਈ ਭਾਗੋ ਹਜੂਰ ਸਾਹਿਬ ਜਾ ਕੇ ਗੁਰਪੁਰੀ ਨੂੰ ਸਿਧਾਰੀ। ਹਜੂਰ ਸਾਹਿਬ ਵਿਖੇ ਉਸ ਦੇ ਨਾਂ ਦਾ ਇੱਕ ਬੁੰਗਾ ਬਣਿਆ ਹੋਇਆ ਹੈ, ਜਿਹੜੀਆਂ ਸੰਗਤਾਂ ਗਈਆਂ ਉਹਨਾਂ ਨੂੰ ਪਤਾ ਹੋਊਗਾ, ਉੱਥੇ ਮਾਈ ਭਾਗੋ ਦਾ ਇੱਕ ਬੁੰਗਾ ਬਣਿਆ ਹੋਇਆ ਹੈ। ਸੋ ਇਹ ਮਾਈ ਭਾਗੋ ਦਾ ਇਤਿਹਾਸ ਹੈ। ਤੇ ਅਸੀਂ ਵੀ ਜਿਹੜੀਆਂ ਬੀਬੀਆਂ ਹੈ, ਉਹਨਾਂ ਨੇ ਵੀ ਆਪਦੇ ਅੰਦਰ ਹੀ ਝਾਤੀ ਝਾਤੀ ਮਾਰਨੀ ਹੈ ਵੀ ਕਿੰਨੇ ਸੁੱਖ ਪਰਮਾਤਮਾ ਨੇ ਦਿੱਤੇ ਹੋਏ ਹੈ। ਕੀ ਮਾਈ ਭਾਗੋ ਦੇ ਵਾਰਸ ਹੈ? ਸਮਝਣਾ, ਵੇਖਣਾ ਆਪਦੇ ਅੰਦਰ ਝਾਤੀ ਮਾਰ ਕੇ। ਸਾਰੇ ਕੁਛ ਬਖਸ਼ਿਸ਼ਾਂ ਕੀਤੀਆਂ ਹੋਈਆਂ ਪਰਮਾਤਮਾ ਨੇ, ਕੋਈ ਕਮੀ ਨਹੀਂ ਛੱਡੀ। ਲੈਣ ਆਈ ਪੁੱਤਰ ਤੇ ਫਿਰ ਵੀ ਅੰਮ੍ਰਿਤ ਦੀ ਦਾਤ ਲੈ ਕੇ ਤੇ ਸਿੰਘਣੀ ਸਜ ਕੇ ਉਹ ਖਿਆਲ ਹੀ ਛੱਡਤਾ। ਤੇ ਸਤਿਗੁਰ ਪਾਤਸ਼ਾਹ ਨੇ ਸਾਨੂੰ ਸਭ ਕੁਝ ਦਿੱਤਾ ਹੋਇਆ ਤੇ ਅਸੀਂ ਕਿੱਥੇ ਕੁ ਖੜੇ ਹਾਂ, ਇਹ ਅਸੀਂ ਹਰੇਕ ਨੇ ਮਾਈ ਭਾਗੋ ਨੂੰ ਸਾਹਮਣੇ ਰੱਖ ਕੇ ਅੱਖਾਂ ਦੇ ਫਿਰ ਵੇਖਣਾ ਵੀ ਉਸੇ ਦੇ ਵਾਰਸ ਹਾਂ ਕਿ ਕਿਵੇਂ ਹੈ। ਫਿਰ ਜੋ ਜ਼ਮੀਰ ਕਵੇ ਉਵੇਂ ਕਰਿਆ ਜਾਏ। ਜਦੋਂ ਕਈ ਵਾਰੀ ਕੋਈ ਭਰਵੱਟੇ ਕੇਸ ਖੁੱਲੇ ਛੱਡ ਕੇ, ਹੁਣ ਤਾਂ ਫੈਸ਼ਨ ਹੀ ਚੱਲ ਪਿਆ, ਚੁੰਨੀ ਤਾਂ ਗਈ ਗਈ, ਕੇਸ ਵੀ ਖਿਲਾਰ ਕੇ ਫਿਰਨ ਲੱਗ ਗਈਆਂ ਮਾਈ ਭਾਗੋ ਦੀਆਂ ਵਾਰਸਾਂ। ਇਹ ਇਤਿਹਾਸ ਇੱਕ ਵਾਰ ਜ਼ਰੂਰ ਸੁਣ ਕੇ, ਪੜ੍ਹ ਕੇ ਤੇ ਅੰਦਰ ਝਾਤੀ ਜ਼ਰੂਰ ਮਾਰਿਓ।
ਸਮਝੋ ਜ਼ਰੂਰ ਵੀ ਕੀ ਇਹ ਰਸਤਾ ਮਾਈ ਭਾਗੋ ਨੇ ਸਾਨੂੰ ਵਿਖਾਇਆ। ਤੇ ਫਿਰ ਅਗਰ ਜ਼ਮੀਰ ਕਵੇ ਵੀ ਹਾਂ ਇਹੀ ਵਿਖਾਇਆ, ਫਿਰ ਇਹ ਰਸਤਾ ਫੜੀ ਰੱਖਣਾ। ਤੇ ਜੇ ਅੰਦਰੋਂ ਜ਼ਮੀਰ ਚੋਂ ਆਵਾਜ਼ ਆਵੇ ਵੀ ਨਹੀਂ, ਤਾਂ ਫਿਰ ਤੁਹਾਡੀ ਮਰਜ਼ੀ, ਫਿਰ ਉਹ ਰਸਤਾ ਛੱਡ ਕੇ ਫਿਰ ਇਹ ਅਪਣਾਓ। ਇਸ ਤੇ ਵਿਚਾਰ, ਇਸ ਤੇ ਗੌਰ ਜ਼ਰੂਰ ਕਰਿਆ ਜਾਏ। ਕਈ ਵਾਰੀ ਹੁਣ ਅਸੀਂ ਖਾਈ ਪੀ ਬੈਠੇ ਹਾਂ, ਉਮਰ ਵੀ ਬੀਤਦੀ ਹੈ, ਫਿਰ ਵੀ ਨਹੀਂ ਅਸੀਂ ਗੁਰੂ ਵਾਲੇ ਬਣਨ ਇਸ ਪਾਸੇ ਲੱਗਦੇ। ਪਤਾ ਨਹੀਂ ਹੋਰ ਇਸ ਤੋਂ ਗਾਂਹ ਕੀ ਆਸ ਰੱਖੀ ਬੈਠੇ। ਸਤਿਗੁਰੂ ਪਾਤਸ਼ਾਹ ਬਾਣੀ ਦੇ ਵਿੱਚ ਵੀ ਬਹੁਤ ਥਾਂ ਤੇ ਪ੍ਰਮਾਣ ਦਿੰਦੇ। ਰੂਧਾ ਕੰਠ ਭਏ ਕੇਸ ਦੁੱਧ ਵਾਣੀ, ਕੇਸ ਦੁੱਧ ਵਰਗੇ ਚਿੱਟੇ ਹੋ ਗਏ, ਗਲਾ ਬੈਠ ਗਿਆ, ਅੱਖਾਂ ਚੋਂ ਨੀਰ ਵਗ ਗਿਆ, ਤੁਰਿਆ ਜਾਂਦਾ ਨਹੀਂ, ਬੈਠਾ ਜਾਂਦਾ ਨਹੀਂ। ਹਜੇ ਵੀ ਅਸੀਂ ਪਤਾ ਨਹੀਂ ਗੁਰੂ ਵਾਲੇ ਬਣਨ ਤੋਂ ਮੁਨਕਰ ਹੋਏ ਬੈਠੇ, ਪਤਾ ਨਹੀਂ ਕਿਉਂ ਡਰ ਲੱਗੀ ਜਾਂਦਾ ਇਹਨਾਂ। ਹਜੇ ਪਤਾ ਨਹੀਂ ਹੋਰ ਕੀ, ਪਤਾ ਨਹੀਂ ਦੁਬਾਰੇ ਮੰਨ ਲਓ ਵੀ ਉਮੀਦ ਹੈ ਕੋਈ ਵੀ ਹੋਰ ਦੁਬਾਰੇ ਤਾਕਤ ਆਊਗੀ, ਫਿਰ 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 ਦੁਬਾਰੇ ਹਜੇ ਫਿਰ ਅੰਮ੍ਰਿਤ ਛਕਾਂਗੇ, ਗੁਰੂ ਵਾਲੇ ਬਣਾਂਗੇ। ਇੰਨਾ ਕੁਛ ਗੁਰੂ ਸਾਹਿਬ ਦਾ ਇਤਿਹਾਸ ਆਪ ਜੀ ਨੇ ਹਫ਼ਤਾ ਹੋ ਗਿਆ ਸੁਣਦਿਆਂ। ਇਹ ਕੁਛ ਵੇਖਣ ਵਾਸਤੇ ਸਭ ਕੁਛ ਸਤਿਗੁਰ ਪਾਤਸ਼ਾਹ ਨੇ ਵਾਰਿਆ ਸਾਡੇ ਉੱਤੋਂ ਦੀ, ਵੀ ਅਸੀਂ ਅੱਗੋਂ ਇਹੋ ਜਿਹੇ ਵਾਰਸ ਬਣੀਏ। ਅਗਰ ਜੇ ਇਹ ਇਤਿਹਾਸ ਇੰਨੇ ਦਿਨ ਸੁਣ ਕੇ ਤੇ ਫਿਰ ਵੀ ਅੰਦਰੋਂ ਜ਼ਮੀਰ ਨਾ ਜਾਗੀ, ਤਾਂ ਫਿਰ ਸਮਝ ਲਓ ਜ਼ਮੀਰ ਮਰੀ ਹੋਈ ਹੈ, ਤੇ ਫਿਰ ਇੱਕ ਤੁਰਦੇ ਫਿਰਦੇ ਲਾਸ਼ ਹੀ ਹੈ ਇਸ ਧਰਤੀ ਦੇ ਉੱਤੇ, ਹੋਰ ਇਸ ਤੋਂ ਬਾਅਦ ਕੁਝ ਵੀ ਨਹੀਂ ਹੈ। ਸੋ ਅੱਜ ਦੀ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਨਤਾਈਆਂ ਹੋ ਗਈਆਂ ਹੋਣੀਆਂ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।